ਬਸੰਤ ਆਈ ਠੰਡੀ ਠਾਰ, ਰਾਣੀ ਰੁੱਤ ਬਸੰਤ ਆਈ ਠੰਡੀ ਠਾਰ, ਤਰੇਲ ਨੂੰ ਝਟਕੇ ਵਣ ਤ੍ਰਿਣ ਤ੍ਰਿਭਵਨ ਮੌਲਿਆ, ਚੌਪਾਸੇ ਕੁਦਰਤ ਨੇ ਲਾਈ ਬਹਾਰ, ਚੌਪਾਸੇ ਕੁਦਰਤ ਨੇ ਲਾਈ ਬਹਾਰ। ਜੀ, ਟੱਪੇ ਦੇ ਰੂਪ ਵਿੱਚ ਕੋਈ ਲਾਈਨਾਂ ਜੀ। ਹੋ ਇੱਕ ਫੁੱਲ ਵੇ ਕਪਾਹੀ ਦਾ ਸੋਹਣਿਆ, ਵੇ ਇੱਕ ਫੁੱਲ ਵੇ ਕਪਾਹੀ ਦਾ, ਹੋ ਦੁਨੀਆ ਏ ਲੱਖ ਵੱਸਦੀ, ਦੁਨੀਆ ਏ ਲੱਖ ਵੱਸਦੀ, ਸਾਨੂੰ ਤੂੰ ਹੀ ਏ ਚਾਹੀਦਾ, ਹੋਏ ਵੇ, ਸਾਨੂੰ ਤੂੰ ਹੀ ਏ ਚਾਹੀਦਾ। ਹੋ ਗੱਡੀ ਭੱਜੀ ਜਾਂਦੀ ਏ, ਹੋਏ, ਹੋ ਗੱਡੀ ਭੱਜਦੀ ਜਾਂਦੀ ਏ, ਹਾਏ ਸੁਣ ਲੰਮੀ ਗੁੱਤ ਵਾਲੀਏ, ਸੁਣ ਲੰਮੀ ਗੁੱਤ ਵਾਲੀਏ, ਕਾਲੇ ਵਾਲਾਂ ਚ ਪਰਾਂਦੀ ਏ, ਹਾਏ ਨੀ, ਕਾਲੇ ਵਾਲਾਂ ਚ ਪਰਾਂਦੀ ਏ। ਦੀਪਕ ਸਰ, ਦੀਪਕ ਜੀ। ਸਰਹੱਦਾਂ ਦਾ ਨਾ ਸ਼ੋਰ ਹੋਵੇ, ਸਰਹੱਦਾਂ ਦਾ ਨਾ ਸ਼ੋਰ ਹੋਵੇ, ਅੰਮ੍ਰਿਤਸਰ ਨਾਲ ਜੁੜਦਾ, ਅੰਮ੍ਰਿਤਸਰ ਨਾਲ ਜੁੜਦਾ ਮੇਰਾ ਸ਼ਹਿਰ ਲਾਹੌਰ ਹੋਵੇ, ਹਾਏ ਵੇ, ਮੇਰਾ ਸ਼ਹਿਰ ਲਾਹੌਰ ਹੋਵੇ। ਹੋ ਪੰਛੀ ਉੱਡਿਆ ਏ ਟਾਹਣੀ ਤੋਂ, ਹਾਏ ਵੇ, ਪੰਛੀ ਉੱਡਿਆ ਏ ਟਾਹਣੀ ਤੋਂ, ਦੋਵੇਂ ਪੰਜਾਬ ਇੱਕੋ ਜਿਹੇ, ਦੋਵੇਂ ਪੰਜਾਬ ਇੱਕੋ ਜਿਹੇ, ਸਦਕੇ ਪੰਜਾਬੀ ਬਾਣੀ ਤੋਂ, ਹਾਏ ਵੇ, ਸਦਕੇ ਪੰਜਾਬੀ ਬਾਣੀ ਤੋਂ। ਹੋਵੇ ਤੂੰ ਹੌਲੀ ਹੌਲੀ ਤੁਰ ਮਾਹੀਆ, ਤੁਸੀਂ ਵੀ, ਵੇ ਤੂੰ ਹੌਲੀ ਹੌਲੀ ਤੁਰ ਮਾਹੀਆ, ਵੇ ਰੱਬ ਜਿੱਡਾ ਮਾਣ ਤੇਰੇ ਤੇ, ਵੇ ਰੱਬ ਜਿੱਡਾ ਮਾਣ ਤੇਰੇ ਤੇ, ਰੱਬ ਜਿੱਡਾ ਮਾਣ ਤੇਰੇ ਤੇ, ਨਾ ਪਤਾਸੇ ਵਾਂਗੂ ਖੁਰ ਮਾਹੀਆ, ਹਾਏ ਵੇ, ਨਾ ਪਤਾਸੇ ਵਾਂਗੂ ਖੁਰ ਮਾਹੀਆ। ਆਖਰੀ ਲੱਗੇ। ਹੋ ਕਈ ਰਾਂਝੇ ਕਈ ਹੀਰਾਂ ਨੇ, ਹਾਏ ਵੇ, ਕਈ ਰਾਂਝੇ ਕਈ ਹੀਰਾਂ ਨੇ, ਹੋ ਕੁਝ ਕੁ ਪੰਜਾਬ ਰਹਿ ਗਏ, ਹੋ ਕੁਝ ਕੁ ਪੰਜਾਬ ਰਹਿ ਗਏ, ਬਹੁਤੀਆਂ ਕੈਨੇਡਾ ਵਿੱਚ ਭੀੜਾਂ ਨੇ, ਹਾਏ ਵੇ, ਬਹੁਤੀਆਂ ਕੈਨੇਡਾ ਵਿੱਚ ਭੀੜਾਂ ਨੇ। ਹੋ ਇੱਕ ਫੁੱਲ ਵੇ ਕਪਾਹੀ ਦਾ, ਵੇ ਦੁਨੀਆਂ ਇਹ ਲੱਖ ਵੱਸਦੀ, ਹਾਏ ਵੇ, ਹੋ ਦੁਨੀਆਂ ਇਹ ਲੱਖ ਵੱਸਦੀ, ਸਾਨੂੰ ਤੂੰ ਹੀ ਏ ਚਾਹੀਦਾ ਮਾਹੀ ਵੇ, ਸਾਨੂੰ ਤੂੰ ਹੀ ਏ ਚਾਹੀਦਾ ਸੋਹਣਿਆ, ਸਾਨੂੰ ਤੂੰ ਹੀ ਏ ਚਾਹੀਦਾ। ਬਹੁਤ ਬਹੁਤ ਧੰਨਵਾਦ।
ਬਹੁਤ ਖੂਬ।
ਆਜੋ ਸਰਵੀ ਜੀ।